ਤੁਸੀਂ ਸਰਕਾਰ ਨਾਲ ਚੱਲੂਗੇ ਤਾਂ ਠੀਕ ਹੈ, ਹੋ ਸਕਦਾ ਤੁਹਾਨੂੰ ਵੀ ਇਹ
ਅੱਜ ਨਾਗਰਾ ਸਾਹਿਬ, ਅੱਜ ਦੇ ਪ੍ਰੋਟੈਸਟ ਬਾਰੇ ਕੀ ਕਹਿਣਾ ਹੈ?
ਇਹ ਜਿਹੜਾ ਪ੍ਰੋਟੈਸਟ ਹੈ, ਤੁਸੀਂ ਤੁਹਾਨੂੰ ਪਤਾ ਹੀ ਹੈ, ਕੋਆਪਰੇਟਿਵ ਸੁਸਾਇਟੀ ਚਨਾਥਲ ਕਲਾਂ ਦੀ ਜਿਹੜੀ ਗੈਰ ਰਸਮੀ ਗੈਰ ਕਾਨੂੰਨੀ ਚੋਣ ਹੋਈ ਸੀ, ਉਹਦੇ ਸਬੰਧ ਦੇ ਵਿੱਚ ਜਿਹੜਾ ਲੋਕਾਂ ਦਾ ਰੋਸ ਸੀ, ਉਸ ਦਿਨ ਜਿੱਦਣ ਚੋਣ ਹੋ ਰਹੀ ਸੀ, ਉਸ ਦਿਨ ਲੋਕਾਂ ਦਾ ਬਹੁਤ ਵੱਡਾ ਰੋਸ ਸੀ, ਧਰਨਾ ਮਾਰਿਆ ਲੋਕਾਂ ਨੇ ਔਰ ਉਹਨਾਂ ਨੇ ਉਸ ਧਰਨੇ ਦੇ ਵਿੱਚ, ਪੀਸਫੁਲ ਧਰਨੇ ਦੇ ਵਿੱਚ ਆਪਣਾ ਪ੍ਰੋਟੈਸਟ ਜ਼ਾਹਰ ਕੀਤਾ।
ਨੌਕਰੀ ਤੋਂ ਬਰਖਾਸਤ ਕਰ ਦੇਣ ਜਾਂ ਤੁਹਾਡੀਆਂ ਤਨਖਾਹਾਂ ਤੇ ਰੋਕ ਲਗਾ ਦੇਣ। ਔਰ ਮੈਂ ਤੁਹਾਨੂੰ ਵਧਾਈ ਦਿੰਦਾ ਕਿ ਤੁਹਾਡਾ ਜੋ ਲੀਡਰ ਆ, ਇਹ ਪਹਿਲੀ ਚੋਣ ਹੋਈ ਆ ਔਰ ਇਹਦੇ ਵਿੱਚ ਧੱਕਾ ਹੋਇਆ। ਸ਼ਾਇਦ ਚੰਡੀਗੜ੍ਹ ਤੋਂ ਮੈਨੂੰ ਲੱਗਦਾ ਇੱਕ ਗੱਡੀ ਦਾ ਗੇਅਰ ਵੱਧ ਹੀ ਪੈ ਗਿਆ ਹੋਣਾ। ਤੁਹਾਡੇ ਵਿੱਚ ਜਦਿਓ ਹਾਜ਼ਰ ਹੋ ਗਿਆ। ਸਭ ਤੋਂ ਪਹਿਲਾਂ ਨਾਗਰਾ ਸਾਹਿਬ ਲਈ ਤਾੜੀਆਂ ਮਾਰ ਦਿਓ ਜ਼ੋਰਦਾਰ,
ਉਸ ਵੇਲੇ ਪੁਲਿਸ ਦਾ ਜੋ ਰਵੱਈਆ ਸੀ, ਤੁਸੀਂ ਸਾਰਿਆਂ ਨੇ ਦੇਖਿਆ ਹੀ ਹੈ।
ਕਿਉਂਕਿ ਆਪਾਂ ਨੂੰ ਵੀ ਹੌਸਲਾ ਮਿਲਦਾ। ਇਹੀ ਹੁੰਦਾ ਲੋਕਾਂ ਦਾ ਲੀਡਰ। ਐਮਐਲਏ ਬਣਨਾ ਸੌਖਾ, ਲੋਕਾਂ ਲਈ ਖੜਨਾ ਬਹੁਤ ਔਖਾ।
ਔਰ ਉਸ ਤੋਂ ਬਾਅਦ ਜਦੋਂ ਕਿ ਉੱਥੇ ਸਾਰਿਆਂ ਨਾਲ ਸਮਝੌਤਾ ਕਰਕੇ ਪ੍ਰਸ਼ਾਸਨ ਨੇ ਧਰਨਾ ਚੁਕਾਇਆ ਤੇ ਇੱਕ ਉਸ ਤੋਂ ਬਾਅਦ ਪਤਾ ਲੱਗਦਾ ਕਿ ਪਰਚਾ ਦਰਜ ਕਰ ਦਿੱਤਾ ਆ ਛੇ ਵਿਅਕਤੀਆਂ ਦੇ ਉੱਤੇ, ਜਿਹੜੇ ਕਿ ਉਸ ਵੇਲੇ ਕੁਝ ਵੀ ਉਹਦੇ ਉਸ ਧਰਨੇ ਦੇ ਵਿੱਚ ਵੀ ਨਹੀਂ ਸੀ।
ਅੱਜ ਕੁਝ ਲੋਕ ਗੱਲਾਂ ਕਰ ਕਰਕੇ ਧੱਕਾ ਹੋਇਆ ਜੀ, ਪਹਿਲਾਂ ਵੀ ਕਰਿਆ। ਉਹ ਭਾਈ ਧੱਕਾ ਕਰਿਆ ਜੇ ਤਾਂ ਤੁਹਾਡਾ ਤੁਹਾਡੇ ਐਮਐਲਏ ਨੇ ਜਾਂ ਤੁਹਾਡੇ ਲੀਡਰ ਨੇ ਕਿਸੇ ਨੇ ਕਿੰਨਾ ਕੁ ਸਾਥ ਦਿੱਤਾ? ਕਿਉਂਕਿ ਧੱਕਾ ਨਹੀਂ ਹੋਇਆ। ਜੇ ਕਿਸੇ ਕੋਈ ਕਮੀ ਸੀ, ਉਹ ਤਾਂ ਪਿੱਛੇ ਹਟਿਆ।
ਉਹਨਾਂ ਦੇ ਉੱਤੇ ਸਿਆਸੀ ਦਬਾਅ ਥੱਲੇ, ਲੋਕਲ ਐਮਐਲਏ ਦੇ ਦਬਾਅ ਥੱਲੇ ਉਹ ਪਰਚਾ ਦਰਜ ਕੀਤਾ ਗਿਆ।
ਸਾਡੇ ਲੋਕਾਂ ਦੇ ਵਿੱਚ ਰੂਪੀ ਸਾਡੇ ਲੋਕਾਂ ਦੀ ਸੁਸਾਇਟੀ ਆ। ਜਿਹੜੇ ਲੋਕ ਇੱਥੇ ਬੈਠੇ ਨੇ, ਕਿਸੇ 'ਚ ਕੋਈ ਕਮੀ ਨਹੀਂ।
ਵੀਹ ਪੱਚੀ ਵਿਅਕਤੀ ਨਾਮਲੂਮ ਦੱਸੇ ਗਏ।
ਇਹ ਸਰਬਸੰਮਤੀ ਹੁੰਦੀ ਸੀ, ਪਿਛਲੇ ਸਮੇਂ ਤੋਂ ਹੁੰਦੀ ਆ ਰਹੀ ਆ, ਪਰ ਇਹਨਾਂ ਨੇ ਇਹ ਗਲਤ ਫਿਰਕਬਾਜ਼ੀ ਔਰ ਇਸ ਦਾ ਜਵਾਬ ਤੁਸੀਂ ਮੂੰਹ ਤੋੜ ਜਵਾਬ ਦਿੱਤਾ।
ਉਹ ਪਰਚਾ ਦਰਜ ਕੀਤਾ ਕਿ ਸਰਕਾਰੀ ਮੁਲਾਜ਼ਮ ਦੀ ਡਿਊਟੀ ਦੇ ਵਿੱਚ ਵਿਘਨ ਪਾਇਆ। ਪੁਲਿਸ ਦੇ ਕੋਲ ਸਾਰੀਆਂ ਵੀਡੀਓ ਨੇ, ਪੁਲਿਸ ਦੇ ਕੋਲ ਸਾਰਾ ਰਿਕਾਰਡ ਹੈ ਔਰ ਉਹਦੇ ਵਿੱਚ ਨਾ ਕੋਈ ਉਹਦੇ ਦਫ਼ਤਰ ਦੇ ਵਿੱਚ ਐਂਟਰ ਕੀਤਾ, ਨਾ ਕਿਸੇ ਨੇ ਉਹਨੂੰ ਕੁਝ ਕਿਹਾ, ਨਾ ਕੋਈ ਗੱਲ ਹੋਈ।
ਤੁਸੀਂ ਵਧਾਈ ਦੇ ਪਾਤਰ ਹੋ, ਕਿਉਂਕਿ ਇਹ ਪਹਿਲੀ ਇਲੈਕਸ਼ਨ ਜੋ ਸਰਕਾਰ ਦੀ ਇਹ ਚੋਣ ਹੋ ਰਹੀ ਸੀ। ਹੁਣ ਅੱਗੇ ਅੱਗੇ ਹੋਰ ਚੋਣਾਂ ਹੋਣਗੀਆਂ, ਬਲਾਕ ਜ਼ਿਲ੍ਹਾ ਪ੍ਰੀਸ਼ਦ ਦੀਆਂ, ਸਰਪੰਚੀਆਂ ਦੀਆਂ, ਹੋਰ ਸੁਸਾਇਟੀਆਂ ਦੀਆਂ।
ਇੱਕ ਪ੍ਰਾਈਵੇਟ ਵਿਅਕਤੀ ਦੀ ਗੱਡੀ ਜਿਹੜੀ ਰੋਕੀ ਕਿਸੇ ਜਿਹੜੀ ਜਿਹੜੇ ਜਿਹੜਾ ਕਿ ਗਾਲਾਂ ਕੱਢ ਕੇ ਭੱਜ ਰਿਹਾ ਸੀ, ਉਸ ਪ੍ਰਾਈਵੇਟ ਵਿਅਕਤੀ ਦੀ ਜਦੋਂ ਕੁਝ ਲੋਕਾਂ ਨੇ ਗੱਡੀ ਰੋਕਣ ਦੀ ਕੋਸ਼ਿਸ਼, ਉਹ ਗੱਡੀ ਉੱਤੋਂ ਦੀ ਚੜਾ ਕੇ ਲੋਕਾਂ ਦੇ ਉੱਥੋਂ ਗੱਡੀ ਲੈ ਗਿਆ, ਭਜਾ ਕੇ ਲੈ ਗਿਆ।
ਐਵੇਂ ਹੀ ਤਕੜੇ ਹੋ ਕੇ ਆਪਾਂ ਜਵਾਬ ਦਈਏ। ਅੱਗੇ ਇਹਨਾਂ ਨੂੰ ਸਰਕਾਰ ਨੂੰ ਪਤਾ ਚੱਲ ਚੁੱਕਿਆ ਕਿ ਜੇ ਅਸੀਂ ਧੱਕਾ ਕਰਾਂਗੇ ਤਾਂ ਇਹ ਇਲੈਕਸ਼ਨ ਦੇ ਜੋ ਵਰਕਰ ਨੇ ਕਾਂਗਰਸ ਦੇ ਕਾਂਗਰਸ ਦੇ ਲੀਡਰ ਨੇ, ਇਹਨਾਂ ਨੇ ਧੱਕੇਸ਼ਾਹੀ ਨਹੀਂ ਚੱਲਣ ਦੇਣੀ।
ਔਰ ਸੈਕਟਰੀ ਨੇ ਜਿਹੜਾ ਕਿ ਜਿਹੜਾ ਸੁਸਾਇਟੀ ਦਾ ਸੈਕਟਰੀ ਹੈ, ਉਹਦੇ ਤੇ ਦਬਾਅ ਪਾ ਕੇ ਔਰ ਉਹਦੇ ਤੇ ਇੱਕ ਉਹਦੇ ਕੋਲੋਂ ਪਰਚਾ ਦਰਜ ਕਰਾਇਆ ਕਿ ਮੇਰੀ ਡਿਊਟੀ ਦੇ ਵਿੱਚ ਮੈਨੂੰ ਵਿਘਨ ਪਾ ਕੇ ਤੇ ਮੇਰੇ ਨਾਲ ਉਹਨਾਂ ਨੇ ਬਦਸਲੂਕੀ ਜਿਹੜੀ ਕਰਨ ਦੀ ਕੋਸ਼ਿਸ਼ ਕੀਤੀ ਹੈ, ਮੇਰੇ ਤੋਂ ਰਜਿਸਟਰ ਖੋਹਣ ਦੀ ਨੀਅਤ ਨਾਲ ਆਏ ਸੀ।
ਆਪਾਂ ਆਪਣੇ ਲੀਡਰ ਨਾਲ, ਜਿਵੇਂ ਆਪਣਾ ਲੀਡਰ ਆਪਣੇ ਨਾਲ ਹਿੱਕ ਤਾਣ ਕੇ ਖੜਿਆ, ਆਪਾਂ ਵੀ ਹੁਣ ਉਹਨਾਂ ਦੇ ਨਾਲ ਐਵੇਂ ਹਿੱਕ ਤਾਣ ਕੇ ਖੜੀਏ, ਤਾਂ ਕਿ ਆਪਾਂ ਇਹ ਧੱਕਾਸ਼ਾਹੀ ਬੰਦ ਕਰ ਦਈਏ। ਸੋ ਇੰਨੇ ਹੀ ਗੱਲਾਂ ਕਹਿੰਦਾ ਹੋਇਆ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਮੈਂ ਇੱਥੇ ਪੁੱਛਣਾ ਚਾਹੁੰਦਾ, ਨਾ ਤੁਹਾਡੇ ਦਫ਼ਤਰ ਗਏ, ਜੇ ਤੂੰ ਪ੍ਰਾਈਵੇਟ ਵਿਅਕਤੀ ਦੀ ਗੱਡੀ ਦੇ ਵਿੱਚ ਪਤਾ ਨਹੀਂ ਬੈਠਾ ਸੀ ਕਿ ਨਹੀਂ ਬੈਠਾ ਸੀ, ਜੇ ਬੈਠਾ ਵੀ ਸੀਗਾ ਤੇ ਉਸ ਉਹ ਜਿਹੜਾ ਪ੍ਰਾਈਵੇਟ, ਨਾ ਤੇਰੀ ਸਰਕਾਰੀ ਗੱਡੀ ਨਾ ਪ੍ਰਾਈਵੇਟ ਗੱਡੀ, ਨਾ ਤੈਨੂੰ ਕੁਝ ਕਿਹਾ, ਨਾ ਤੇਰੀ ਡਿਊਟੀ 'ਚ ਵਿਘਨ ਪਾਇਆ, ਤੇ ਫਿਰ ਤੁਹਾਡੇ ਕਿਹੜਾ ਇਹ ਜਿਹੜੀ ਧਾਰਾ, ਜਿਹਨੂੰ ਪਹਿਲਾਂ ਤਿੰਨ ਸੌ ਤਰਵੰਜਾ ਕਹਿੰਦੇ ਸੀ, ਹੁਣ ਇੱਕ ਸੌ ਬੱਤੀ ਕਹਿੰਦੇ ਨੇ, ਉਹ ਲਗਾ ਕੇ ਜਾਣ ਕੇ ਲੋਕਾਂ ਨੂੰ ਡਰਾਉਣ ਲਈ ਤਾਂ ਕਿ ਉਹਨਾਂ ਦੀਆਂ ਜ਼ਮਾਨਤਾਂ ਥਾਣੇ ਨਾ ਹੋ ਸਕਣ। ਸੋ ਇਸ ਕਰਕੇ ਇਹ ਜਿਹੜਾ ਝੂਠਾ ਪਰਚਾ ਦਰਜ ਕੀਤਾ ਸਾਨੂੰ ਡਰਾਉਣ ਲਈ, ਸਾਨੂੰ ਧਮਕਾਉਣ ਲਈ, ਸਾਡੀ ਆਵਾਜ਼ ਨੂੰ ਦਬਾਉਣ ਲਈ, ਇਹ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਊਗਾ। ਇਹ ਧਰਨਾ ਉਹਦੇ ਖਿਲਾਫ ਹੈ। ਅੱਜ ਐਸਐਸਪੀ ਫਤਿਹਗੜ੍ਹ ਸਾਹਿਬ ਨੂੰ ਅਸੀਂ ਆਪਣਾ ਮੰਗ ਪੱਤਰ ਬੇਨਤੀ ਕਰਕੇ ਆਵਾਂਗੇ ਕਿ ਇਹ ਜਿਹੜਾ ਝੂਠਾ ਪਰਚਾ ਇੱਕ ਅਫਸਰ ਨੇ ਆਪਣੀ ਇੱਕ ਹੈਂਕੜਪੁਣਾ ਦਿਖਾਉਣ ਦੇ ਲਈ ਧੱਕੇ ਨਾਲ ਕਿਸੇ ਕੋਲੋਂ ਕਰਵਾਇਆ ਆ, ਇਸ ਪਰਚੇ ਦੇ ਝੂਠਾ ਆ, ਤੱਥਾਂ ਤੇ ਆਧਾਰਿਤ ਨਹੀਂ ਹੈਗਾ ਔਰ ਗੈਰ ਕਾਨੂੰਨੀ ਹੈ। ਇਸ ਪਰਚੇ ਨੂੰ ਕੈਂਸਲ ਕੀਤਾ ਜਾਵੇ। ਜਿਹੜੀ ਸਾਡੀ ਕੋਆਪਰੇਟਿਵ ਸੁਸਾਇਟੀ ਦੀ ਲੜਾਈ ਹੈ, ਉਹ ਲੜਾਈ ਉੱਦਾਂ ਹੀ ਬਦਸਤੂਰ ਜਾਰੀ ਰਹੂਗੀ। ਪੁਲਿਸ ਆਪਣਾ ਉਸ ਲੜਾਈ ਦੇ ਵਿੱਚ ਇਸ ਪਰਚੇ ਨੂੰ ਦਰਜ ਕਰਕੇ ਸਾਨੂੰ ਧਮਕਾਉਣਾ ਚਾਹੁੰਦੀ ਹੈ।
ਅਸੀਂ ਪਹਿਲਾਂ ਹੀ ਕਹਿੰਦੇ ਆਂ, ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ-ਜਿਉਂ ਸਾਨੂੰ ਵੱਢਦਾ ਅਸੀਂ ਦੂਣ ਸਵਾਏ ਹੋਏ। ਅੱਜ ਦੇਖ ਲਓ, ਜਿੰਨੇ ਉਸ ਧਰਨੇ 'ਚ ਲੋਕ ਸੀ, ਉਹਦੇ ਨਾਲ ਦੂਣ ਸਵਾਏ ਲੋਕ ਅੱਜ ਇੱਥੇ ਇੱਥੇ ਧਰਨੇ ਦੇ ਵਿੱਚ ਆਏ ਨੇ। ਔਰ ਸਭ ਤੋਂ ਮਾੜੀ ਗੱਲ ਕਿ ਉਸ ਵੇਲੇ ਡੀਐਸਪੀ ਤੇ ਮੂਲੇਪੁਰ ਪੁਲਿਸ ਇੱਕ ਗਰੀਬ ਵਿਅਕਤੀ ਜਿਹੜਾ ਮਾਈਕ ਲੈ ਕੇ ਆ ਰਿਹਾ ਸੀ, ਰਸਤੇ ਦੇ ਵਿੱਚੋਂ ਉਹਦਾ ਮਾਈਕ ਖੋਹ ਕੇ ਲੈ ਗਏ। ਮਾਈਕ ਲੱਗਿਆ ਵੀ ਨਹੀਂਗਾ, ਮਾਈਕ 'ਚ ਬੋਲੇ ਵੀ ਨਹੀਂਗੇ, ਉਹਦਾ ਰਸਤੇ 'ਚੋਂ ਮਾਈਕ ਖੋਹ ਕੇ ਲੈ ਗਏ। ਅਜੇ ਤੱਕ ਉਹਨੂੰ ਮਾਈਕ ਵੀ ਨਹੀਂ ਦੇ ਰਹੇ।
ਨਾਗਰ ਸਾਹਿਬ,
ਭਾਈ, ਜੇ ਕੋਈ ਤੁਹਾਨੂੰ ਹੋਰ ਮਾਈਕ ਚਾਹੀਦਾ ਤਾਂ ਅੱਜ ਅਸੀਂ ਦੋ ਲੈ ਕੇ ਆਏ ਆ।
ਨਾਗਰ ਸਾਹਿਬ, ਇਹ ਕਿਸੀ ਕਿਸੀ ਵੀ ਦਰਖਾਸਤ ਤੇ ਪਰਚਾ ਦਰਜ ਹੋਇਆ, ਕਿੰਨੇ ਬੰਦਿਆਂ ਤੇ ਹੋਇਆ?
ਇਹ ਤਰਨਵੀਰ ਸਿੰਘ ਸੈਕਟਰੀ ਜਿਹੜਾ ਕੋਆਪਰੇਟਿਵ ਸੁਸਾਇਟੀ ਹੈ, ਉਹਦੀ ਦਰਖਾਸਤ ਤੇ ਦਰਜ ਹੋਇਆ, ਛੇ ਬੰਦਿਆਂ ਤੇ ਦਰਜ ਹੋਇਆ ਔਰ ਵੀਹ ਪੱਚੀ ਅਣਪਛਾਤੇ ਜਿਹੜੇ ਹੈਗੇ ਨੇ, ਨਾਮਲੂਮ ਜਿਹੜੇ ਨੇ, ਉਹਦੇ ਵਿੱਚ ਲਿਖਿਆ ਗਿਆ। ਜਦੋਂ ਤੁਸੀਂ ਐਫ ਆਈ ਆਰ ਪੜ੍ਹੋਗੇ ਤਾਂ ਤੁਹਾਨੂੰ ਸਮਝ ਲੱਗ ਜੂਗੀ ਕਿ ਕਿਸੇ ਦਫ਼ਤਰ ਦੇ ਵਿੱਚ ਕੋਈ ਵਿਘਨ ਨਹੀਂ ਪਿਆ, ਕਿਸੇ ਹੋਰ ਜਗ੍ਹਾ ਤੇ ਵਿਘਨ ਨਹੀਂ ਪਿਆ, ਔਰ ਉਹ ਆਪਣੀ ਲੈਂਗੁਏਜ 'ਚ ਹੀ ਕਹਿ ਰਿਹਾ ਹੈ ਕਿ ਮੈਨੂੰ ਕਿਸੇ ਨੇ ਕੁਝ ਨਹੀਂ ਕਿਹਾ।
ਠੀਕ ਹੈ, ਐਫ I R ਭੇਜ ਦਿਓ, ਭੇਜ ਦਿਓ।